ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਫੇਰ ਕੁਝ ਨਵੇਂ ਡਿਜ਼ਾਈਨ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਅਗਰ ਤੁਹਾਨੂੰ ਇਹ ਪਸੰਦ ਆਉਂਦੇ ਆ ਜੀ, ਤੁਸੀਂ ਐਜ਼ it is ਵੀ ਲੈ ਸਕਦੇ ਹੋ। ਅਗਰ ਤੁਹਾਨੂੰ ਜਲਦੀ ਹੈ, ਤੁਸੀਂ ਆਰਡਰ ਤੇ, ਜਿਵੇਂ ਆਪਾਂ ਇੱਕ ਸੂਟ ਵੀ ਬਣਾਉਣੇ ਆ ਤਾਂ ਦਸ ਟੂ ਪੰਦਰਾਂ ਡੇਜ਼ ਦੇ ਵਿੱਚ ਜਿਹੜਾ ਆਰਡਰ ਚਲਾ ਜਾਂਦਾ, ਕਿਉਂਕਿ ਕਈ ਕਲਰ ਹੁੰਦੇ ਆ ਡਾਈ ਕਰਵਾਉਣੇ ਪੈਂਦੇ ਆ ਜਾਂ ਸੀਜ਼ਨ ਦਾ ਟਾਈਮ ਹੈਗਾ, ਕਾਫੀ ਟਾਈਮ ਲੱਗ ਜਾਂਦਾ। ਸੋ ਉਸੇ ਲਈ ਆਪਾਂ ਤੁਹਾਨੂੰ ਜਿਹੜੇ ਰੈਡੀ ਪੀਸ ਦਿਖਾ ਰਹੇ ਹਾਂ। ਅਗਰ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਹੈ ਜਿਹੜਾ ਇਹ ਸੂਟ ਆਉਂਦੇ ਹੈਗੇ ਆ, ਚੁਤਾਲੀ ਲੈਂਥ ਹੈ ਜੀ ਇਹਨਾਂ ਦੀ ਔਰ ਵੀਹ ਟੂ ਬਾਈ ਤੋਂ ਤੋਂ ਚੌਵੀ ਹੈ ਜਿਹੜਾ ਘੇਰਾ ਹੈਗਾ। ਸੋ ਅਗਰ ਤੁਹਾਡੇ ਸੈੱਟ ਆਉਂਦਾ ਤਾਂ ਤੁਸੀਂ ਐਜ਼ it is ਹੈ ਜਿਹੜਾ ਪਿਕ ਕਰ ਸਕਦੇ ਹੋ। ਇਹ ਜਿਵੇਂ ਲਾਈਟ ਯੈਲੋ ਸ਼ੇਡ ਹੈ, ਜਿਹਨੂੰ ਆਪਾਂ ਕੱਚਾ ਪੀਲਾ ਸ਼ੇਡ ਵੀ ਕਹਿੰਦੇ ਆ। ਸੋ ਇਹ ਪੀਟਾ ਵਰਕ ਵਿਦ ਥ੍ਰੈਡ ਐਮਬ੍ਰੋਇਡਰੀ ਕੀਤੀ ਹੋਈ ਹੈ। ਸੋ ਇਹ ਦੇਖ ਸਕਦੇ ਹੋ ਤੁਸੀਂ, ਬਾਰਡਰ ਬਣਿਆ ਹੋਇਆ, ਸੈਂਟਰ ਪੈਨਲ ਬਣਿਆ ਹੋਇਆ ਔਰ ਇਹਦਾ ਜਿਹੜਾ ਗਲਾ ਬਣਿਆ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹੜਾ ਇਹ ਕਨਸੈਪਟ ਹੈ। ਤੁਸੀਂ ਇਹਨੂੰ ਇਹਦੇ ਨਾਲ ਦੀ ਹੀ ਬਾਟਮ ਹੈ, ਇਹ ਸ਼ਿਮਰ ਦੇ ਉੱਪਰ ਹੈ, ਲਾਈਟ ਯੈਲੋ ਸ਼ਿਮਰ ਜਾਰਜਟ ਹੈ ਜੀ ਇਹ, ਕਿਉਂਕਿ ਕਾਫੀ ਟਾਈਪ ਦਾ ਕੱਪੜਾ ਜਿਹੜਾ ਆ ਚੁੱਕਿਆ ਹੈਗਾ, ਸ਼ਿਮਰ, ਔਰਗੈਂਜ਼ਾ ਔਰ ਕ੍ਰਸ਼ ਟਿਸ਼ੂ। ਸੋ ਇਹਦੇ ਵਿੱਚ ਕਾਫੀ ਹੈ। ਇਹ ਜਾਰਜਟ ਟਾਈਪ ਹੀ ਕੱਪੜਾ ਹੈਗਾ, ਸ਼ਿਮਰ ਦੇ ਵਿੱਚ ਜਿਵੇਂ ਥੋੜ੍ਹੀ ਬਹੁਤ ਸ਼ਾਈਨ ਆ ਜਾਂਦੀ ਹੈ ਇਹਦੇ ਵਿੱਚ, ਤਾਂ ਥੋੜ੍ਹੀ ਸ਼ਾਈਨਿੰਗ ਹੈ ਇਸ ਸਟੱਫ ਦੇ ਵਿੱਚ। ਸੋ ਇਸ ਤਰ੍ਹਾਂ ਇਹ ਘੇਰਾ ਹੈ ਜੀ ਤੇ ਉੱਪਰ ਤੱਕ ਇਹਦੇ ਗਲੇ ਦੇ ਵਰਕ ਕੀਤਾ ਹੋਇਆ। ਸੇਮ ਇਹਦੀ ਜਿਹੜੀ ਆਪਣੀ ਬਾਟਮ ਹੈਗੀ ਆ, ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਔਰ ਜਿਵੇਂ ਕਿ ਆਪਣਾ ਸਾਰਿਆਂ ਨੇ ਬਾਦਲਾ ਦੇ ਵਰਕ ਦੀ ਕਾਫੀ ਡਿਮਾਂਡ ਕੀਤੀ ਹੋਈ ਸੀ, ਸੋ ਆਪਾਂ ਬਾਦਲਾ ਵਰਕ ਦੇ ਜਿਹੜੇ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿਵੇਂ ਇਹ ਪੀਕੌਕ ਸ਼ੇਡ ਹੈ ਜੀ, ਇਹ ਹੈਗਾ ਜਾਰਜਟ ਦੇ ਵਿੱਚ। ਸੋ ਇਹਦੇ ਨੀਚੇ ਜਿਵੇਂ ਇਸ ਤਰ੍ਹਾਂ ਬਾਦਲਾ ਵਰਕ ਹੋਇਆ ਹੋਇਆ ਫੁੱਲ ਜਿਹੜਾ ਵਿੱਚ ਸਾਰੇ ਦੇ ਵਿੱਚ ਹੈ ਜਿਹੜਾ ਇਸ ਤਰ੍ਹਾਂ ਆਪਾਂ ਡਾਟਸ ਦਿੱਤੀਆਂ ਹੋਈਆਂ। ਨੀਚੇ ਘੇਰਾ ਕਾਫੀ ਹੈਵੀ ਹੈ, ਸਿੰਗਲ ਜਿਵੇਂ ਟਾਂਕੇ ਦਾ ਕੰਮ ਹੈ, ਸੋ ਉਸ ਟਾਈਪ ਦਾ ਬਾਦਲਾ ਵਰਕ ਹੈ ਔਰ ਇਸ ਤਰ੍ਹਾਂ ਗਲੇ ਤੇ ਵਰਕ ਹੋਇਆ ਹੋਇਆ। ਸੋ ਇਹਦੀ ਜਿਹੜੀ ਬਾਜੂ ਹੈਗੀ ਆ ਉਹ ਇਸ ਤਰ੍ਹਾਂ ਜੀ ਬਾਜੂ ਦਾ ਵਰਕ ਹੈ। ਸੋ ਇਹ ਵੀ ਕਲਰ ਬਹੁਤ ਹੀ ਪਿਆਰਾ ਹੈਗਾ।
ਸੋ ਇਹ ਵੀ ਤੁਸੀਂ ਹੈ ਜਿਹੜਾ ਆਪਣਾ ਟਰਾਈ ਕਰ ਸਕਦੇ ਹੋ। ਡਿਫਰੈਂਟ ਸ਼ੇਡ ਤੇ ਵੀ, ਕੋਈ ਵੀ ਡਾਰਕ ਸ਼ੇਡ ਤੇ ਵੀ ਤੁਸੀਂ ਬਾਦਲਾ ਵਰਕ ਕਰੋਗੇ ਤਾਂ ਉਹਦੀ ਗ੍ਰੇਸ ਹੈ ਜਿਹੜੀ ਬਹੁਤ ਹੀ ਵਧੀਆ ਆਉਂਦੀ ਹੈ। ਲਾਈਟ ਸ਼ੇਡ ਦੇ ਵਿੱਚ ਵੀ ਆਪਾਂ ਤੁਹਾਡੇ, ਤੁਸੀਂ ਲਾਸਟ ਵੀਡੀਓ ਦੇ ਵਿੱਚ ਜਾ ਕੇ ਦੇਖੋਗੇ ਕਿ ਆਪਾਂ ਹਰ ਇੱਕ ਕਲਰ ਦੇ ਉੱਪਰ ਤਕਰੀਬਨ ਤੁਹਾਨੂੰ ਹਰ ਇੱਕ ਵਰਕ ਹੈ ਜਿਹੜਾ ਦਿਖਾਇਆ ਹੋਇਆ, ਬਾਦਲਾ ਵਰਕ ਹੈ ਚਾਹੇ ਆਰੀ ਵਰਕ ਹੈ। ਸੋ ਅਗਰ ਤੁਸੀਂ ਕੋਈ ਵੀ ਕਲੂ ਲੈਣਾ ਜਾਂ ਤੁਸੀਂ ਤੁਹਾਨੂੰ ਕਨਫਿਊਜ਼ਨ ਹੈ ਕਿ ਤੁਸੀਂ ਲਾਈਟ ਸ਼ੇਡ ਦੇ ਵਿੱਚ ਜਾਣਾ ਜਾਂ ਡਾਰਕ ਦੇ ਵਿੱਚ, ਤੁਸੀਂ ਪਿੱਛੇ ਜਾ ਕੇ ਦੇਖ ਸਕਦੇ ਹੋ। ਇਹ ਹੈਗਾ ਜੀ ਡਬਲ ਟੋਨ ਸੂਟ ਹੈਗਾ, ਡਬਲ ਡਾਈ। ਸੋ ਇਹ ਵੀ ਜਿਵੇਂ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਨੇ ਕਾਫੀ ਜ਼ਿਆਦਾ, ਬਰਾਊਨ ਔਰ ਲਾਈਟ ਯੈਲੋ ਜਿਹਾ ਸ਼ੇਡ ਹੈਗਾ, ਇਹਦਾ ਵੀ ਬਹੁਤ ਹੀ ਪਿਆਰਾ ਕੰਸੈਪਟ ਬਣਿਆ ਹੋਇਆ। ਇਸ ਤਰ੍ਹਾਂ ਇਹ ਗੋਟਾ ਵਰਕ ਦੇ ਵਿੱਚ ਹੈ ਜਿਹੜਾ ਥ੍ਰੈਡ ਐਮਬ੍ਰੋਇਡਰੀ ਕੀਤੀ ਹੋਈ ਹੈ। ਸੋ ਇਸ ਤਰ੍ਹਾਂ ਗੋਟਾ ਵਰਕ ਦਿੱਤਾ ਹੋਇਆ, ਥ੍ਰੈਡ ਐਮਬ੍ਰੋਇਡਰੀ ਹੈ, ਬਾਦਲਾ ਹੈ। ਸੋ ਇਹ ਡਾਈ ਕੀਤਾ ਹੋਇਆ ਡਬਲ। ਸੋ ਇਹ ਹੈ ਜਿਹੜੀ ਬਾਜੂ ਤੇ ਵੇਲ ਆਏਗੀ। ਸੋ ਇਹ ਬਹੁਤ ਹੀ ਪਿਆਰਾ ਕੰਸੈਪਟ ਹੈ। ਇਹਦੇ ਨਾਲ ਬਾਟਮ ਤੁਸੀਂ ਬਰਾਊਨ ਵੀ ਕਰਵਾ ਸਕਦੇ ਹੋ ਔਰ ਤੁਸੀਂ ਯੈਲੋ ਵੀ ਕਰਵਾ ਸਕਦੇ ਹੋ। ਸੋ ਲਾਈਟ ਜਾਂ ਲੈਮਨ ਯੈਲੋ ਸ਼ੇਡ ਹੈਗਾ ਇਹ, ਬਹੁਤ ਹੀ ਪਿਆਰਾ। ਔਰ ਇਹਦੇ ਵਿੱਚ ਜਿਹੜਾ ਜੀ ਦੁਪੱਟਾ ਹੈਗਾ, ਇਹ ਵੀ ਡਬਲ ਟੋਨ ਦਾ। ਸੋ ਇਸ ਤਰ੍ਹਾਂ ਕੱਟ ਵਰਕ ਹੋਇਆ ਹੋਇਆ, ਫੋਰ ਸਾਈਡ ਫੋਰ ਜਿਹੜਾ ਪੈਨਲ ਬਣਿਆ ਹੋਇਆ ਵੇਲ ਦਾ ਇਸ ਤਰ੍ਹਾਂ, ਔਰ ਵਿੱਚ ਹੀ ਬੂਟੇ ਦਿੱਤੇ ਹੋਏ ਆ। ਦੂਸਰੀ ਸਾਈਡ ਵੀ ਇਸੇ ਤਰ੍ਹਾਂ, ਔਰ ਵਿੱਚ ਹੈ ਜਿਹੜੇ ਫਲਾਰ ਦਿੱਤੇ ਹੋਏ ਆ। ਸੋ ਆਪਾਂ ਸ਼ਰਟ ਦੇ ਵਿੱਚ ਥੋੜਾ ਮਿਕਸਚਰ ਜਿਹਾ ਕੰਮ ਦਿੱਤਾ ਹੋਇਆ। ਸੋ ਇਹ ਵੀ ਕਲਰ ਹੈ ਜਿਹੜਾ, ਕਲਰ ਕੰਬੀਨੇਸ਼ਨ ਵੀ ਬਹੁਤ ਔਸਮ ਹੈ ਔਰ ਵਰਕ ਵੀ। ਸੋ ਤੁਸੀਂ ਇਸ ਤਰ੍ਹਾਂ ਦੇ ਸੂਟਸ ਹੈਗੇ ਆ ਜਿਹੜੇ ਟਰਾਈ ਕਰ ਸਕਦੇ ਹੋ, ਕਿਉਂਕਿ ਜਿਹੜਾ ਸੀਜ਼ਨ ਚੱਲ ਰਿਹਾ ਹੈਗਾ ਜੀ, ਜੋ ਵੀ ਸੂਟ ਆਪਣੇ ਕੋਲੇ ਨਵੇਂ ਬਣ ਰਹੇ ਆ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਅਗਰ ਤੁਸੀਂ ਹੈਂਡ ਵਰਕ ਦਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਬਣਾਉਣਾ ਚਾਹੁੰਦੇ ਹੋ, ਸੋ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ ਬਣਾ ਸਕਦੇ ਹੋ। ਸੋ ਅਗਰ ਥੋੜ੍ਹਾ ਜਲਦੀ ਚਾਹੀਦਾ ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਸਾਡੇ ਡਿਜ਼ਾਈਨਸ ਦੇ ਵਿੱਚੋਂ ਹੀ ਸਿਲੈਕਟ ਕਰਿਆ ਕਰੋ, ਤਾਂ ਜੋ ਅਸੀਂ ਤੁਹਾਨੂੰ ਈਜ਼ੀ ਹੋ ਜੇ, ਕਿਉਂਕਿ ਹਰ ਇੱਕ ਨਵੇਂ ਡਿਜ਼ਾਈਨ ਨੂੰ ਜਿਹੜਾ ਸਿਲੈਕਟ ਕਰਨਾ, ਉਹਨੂੰ ਬਣਾਉਣਾ ਥੋੜ੍ਹਾ ਔਖਾ ਕੰਮ ਹੋ ਜਾਂਦਾ, ਥੋੜ੍ਹਾ ਟਾਈਮ ਲੱਗਦਾ ਉਹਨੂੰ, ਕਿਉਂਕਿ ਹਰ ਇੱਕ ਸੂਟ 'ਤੇ ਨਵਾਂ ਜਦ ਡਿਜ਼ਾਈਨ ਜਦੋਂ ਸੈੱਟ ਕਰਦੇ ਹਾਂ, ਸਾਨੂੰ ਪ੍ਰੋਪਰ ਇੱਕ ਇੱਕ ਚੀਜ਼ ਦੇਖ ਕੇ ਜਿਹੜੀ ਅਸੀਂ ਸਿੱਪੀ ਦਾ ਕਲਰ ਹੋ ਗਿਆ ਚਾਹੇ ਟਰੇਸ ਹੋ ਗਿਆ, ਸੋ ਉਹ ਥੋੜ੍ਹਾ ਦੇਖਣਾ ਪੈਂਦਾ।
ਸੋ ਅਗਰ ਤੁਹਾਡਾ ਵੈਡਿੰਗ ਹੈਗੀ ਜਿਹੜੀ ਜੈਨ ਦੀ ਹੈ, ਫੈਬ ਦੇ ਵਿੱਚ ਹੈ, ਤਾਂ ਤੁਸੀਂ ਜਿਹੜੇ ਆਰਡਰ ਆਪਣੇ ਹੁਣ ਦੇ ਸਕਦੇ ਹੋ, ਕਿਉਂਕਿ ਫਿਰ ਜਿਹੜਾ ਕਾਫੀ ਟਫ ਹੋ ਜਾਂਦਾ ਸਾਡੇ ਲਈ ਵੀ ਤੁਸੀਂ, ਕਿਉਂਕਿ ਬਾਅਦ ਦੇ ਵਿੱਚ ਸੂਟਸ ਆ ਜਿਹੜੇ ਡਾਈ ਹੋਣੇ ਵੀ ਥੋੜ੍ਹੇ ਮੁਸ਼ਕਿਲ ਹੋ ਜਾਂਦੇ ਆ, ਕਲਰ ਸਹੀ ਹੋਣੇ। ਸੋ ਤੁਸੀਂ ਇਹ ਜਿਹੜੇ ਸੂਟ ਹੈ ਹੁਣ ਆਪਾਂ ਨੂੰ ਆਰਡਰ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਟਾਈਮ 'ਤੇ ਜਿਹੜਾ ਆਰਡਰ ਤੁਹਾਡਾ ਮਿਲ ਸਕੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ ਔਰ ਆਰਡਰ ਦੇਣ ਲਈ ਨੰਬਰ ਤੁਹਾਨੂੰ ਦੱਸਿਆ ਹੋਇਆ, ਹੈਡਿੰਗ ਦੇ ਉੱਪਰ ਹੋਏਗਾ। ਤੁਸੀਂ ਉੱਥੇ ਜਾ ਕੇ WhatsApp message ਭੇਜੋ, ਪ੍ਰਾਈਸ ਜਾਣੋ, then ਆਪਣਾ ਆਰਡਰ ਫਾਈਨਲ ਕਰੋ। ਸੋ ਜੀ, ਇੰਨਾ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ, thank you so much.